City home news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਧਦੇ ਅੱਜ ਦੀ ਮੁੱਖ ਖਬਰ ਵੱਲ। Ludhiana Police Commissionerate Sub Division South ਵਿੱਚ ਪੁਲਿਸ ਨੇ ਤੜਕੇ ਤੜਕੇ ਭਾਰੀ ਪੁਲਿਸ ਫੋਰਸ ਬਲ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਕਾਰਵਾਈ। ਨਸ਼ਾ ਤਸਕਰਾਂ ਨੂੰ ਨਸ਼ੇ ਅਤੇ ਡਰੱਗ ਮਨੀ ਸਮੇਤ ਕੀਤਾ ਕਾਬੂ। ਪੰਜਾਬ ਸਰਕਾਰ ਵੱਲੋਂ ਪੰਜਾਬ ਨਸ਼ਾ ਮੁਕਤ ਬਣਾਉਣ ਲਈ ਲਗਾਤਾਰ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਵੱਲੋਂ ਹੁਣ ਨਸ਼ਾ ਤਸਕਰਾਂ ਵੱਲੋਂ ਨਾਜਾਇਜ਼ ਬਣਾਈਆਂ ਬਿਲਡਿੰਗਾਂ ਉੱਪਰ ਵੀ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਲੁਧਿਆਣਾ ਪੁਲਿਸ ਕਮਿਸ਼ਨਰੇਟ ਵਿੱਚ ਨਸ਼ਾ ਸਮਗਲਰਾਂ ਦੇ ਘਰਾਂ ਤੇ ਕਾਰਵਾਈ ਕਰਨ ਤੋਂ ਬਾਅਦ ਹੁਣ ਕਮਿਸ਼ਨਰੇਟ ਵਿੱਚ ਪੈਂਦੇ ਸਾਊਥ ਸਬ ਡਿਵੀਜ਼ਨ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਤੜਕੇ ਤੜਕੇ ਭਾਰੀ ਪੁਲਿਸ ਫੋਰਸ ਬਲ ਨਾਲ ਅਤੇ ਮਹਿਲਾ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਹੈ ਛਾਪੇਮਾਰੀ ਕਰ ਦਿੱਤੀ ਗਈ ਹੈ। ਪੁਲਿਸ ਫੋਰਸ ਬਲ ਦੀ ਟੀਮ ਨੂੰ ਲੀਡ ਕਰ ਰਹੇ ਡੀਸੀਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਮੁੱਖ ਮੰਤਰੀ ਪੰਜਾਬ, ਡੀਜੀਪੀ ਅਤੇ ਪੁਲਿਸ ਕਮਿਸ਼ਨਰ ਲੁਧਿਆਣਾ ਦੀਆਂ ਹਦਾਇਤਾਂ ਤੇ ਪੁਲਿਸ ਨੂੰ ਡਰੱਗ ਫ੍ਰੀ ਕਰਨ ਲਈ ਲਗਾਤਾਰ ਜਿਹੜੀ ਹੈ ਕਾਰਵਾਈ ਜਾਰੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਉਸੇ ਲੜੀ ਤਹਿਤ ਉਹਨਾਂ ਵੱਲੋਂ ਸਵੇਰੇ ਸਵੇਰੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਜਿਸ ਦੌਰਾਨ ਉਹਨਾਂ ਨੇ 5 ਤੋਂ 6 ਨਸ਼ਾ ਤਸਕਰ ਨਸ਼ੀਲੇ ਪਦਾਰਥਾਂ ਅਤੇ ਡਰੱਗ ਮਨੀ ਸਮੇਤ ਕਾਬੂ ਕੀਤੇ ਹਨ ਅਤੇ ਇਸ ਇਲਾਕੇ ਵਿੱਚ ਸਰਚ ਆਪਰੇਸ਼ਨ ਵੀ ਜਾਰੀ ਹੈ। ਇਸ ਦੌਰਾਨ ਉਹਨਾਂ ਨੂੰ ਵੱਡੀ ਸਫਲਤਾ ਵੀ ਮਿਲੀ ਹੈ। ਏਸੀਪੀ ਨੇ ਦੱਸਿਆ ਕਿ ਲੋਕਾਂ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ। ਲੋਕ ਚਾਹੁੰਦੇ ਹਨ ਕਿ ਉਹਨਾਂ ਦੇ ਇਲਾਕੇ ਵਿੱਚ ਜੋ ਵੀ ਨਸ਼ਾ ਤਸਕਰੀ ਕਰਨ ਵਾਲੇ ਲੋਕ ਹਨ, ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇ।
ਸਰਚ ਆਪਰੇਸ਼ਨ ਕੀਤਾ ਅਗੇਂਸਟ ਡਰੱਗ। ਅਸੀਂ ਸਵੇਰੇ 5:30 ਵਜੇ ਫੋਰਸ ਇਕੱਠੀ ਕਰਕੇ 6 ਵਜੇ ਅਸੀਂ ਸਰਚ ਆਪਰੇਸ਼ਨ ਸ਼ੁਰੂ ਕੀਤਾ ਸੀਗਾ। ਜਿਹੜੇ ਵੀ ਕੋਈ ਨਸ਼ਾ ਵੇਚਣ ਵਾਲੇ ਸੀ, ਲਿਸਟਾਂ ਸਾਡੇ ਕੋਲ ਪਹਿਲਾਂ ਬਣੀਆਂ ਹੋਈਆਂ ਸੀ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਨੇ ਤੇ ਕਾਫੀ ਕੁਝ ਸਾਨੂੰ ਇਹਨਾਂ ਤੋਂ ਬਰਾਮਦ ਹੋਇਆ ਤੇ ਬਾਅਦ ਚ ਤੁਹਾਨੂੰ ਡਿਟੇਲ ਬਾਅਦ ਚ ਦੱਸ ਦਾਂਗੇ ਇਹਦੇ ਬਾਰੇ।
ਜੀ ਸਰ, ਜਿਸ ਤਰ੍ਹਾਂ ਕਿ ਮਤਲਬ ਜਿਹੜਾ ਸਰਚ ਕੀਤਾ ਤਾਂ ਲੋਕ ਵੀ ਕਾਫੀ ਪਹਿਲਾਂ ਹੀ ਇਤਲਾਹ ਹੋ ਜਾਂਦਾ ਕਿ ਮਤਲਬ ਉਹ ਪੁਲਿਸ ਪਹੁੰਚਣ ਤੋਂ ਪਹਿਲਾਂ, ਤਾਂ ਕੀ ਦੇਖਦੇ ਕਿ ਲੋਕਾਂ ਦਾ ਕਿੰਨਾ ਦਾ ਸਹਿਯੋਗ ਰਿਹਾ?
ਨਹੀਂ, ਲੋਕ ਵੀ ਸਹਿਯੋਗ ਦੇ ਰਹੇ ਨੇ ਵੀ ਸਾਡੇ ਏਰੀਏ 'ਚੋਂ ਜਿੱਥੇ ਕਿਤੇ ਮਾੜਾ ਮੋਟਾ ਨਸ਼ਾ ਵਿਕਦਾ ਉਹ ਖਤਮ ਹੋਵੇ ਤੇ ਇਦਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਸਵੇਰੇ ਆਪਰੇਸ਼ਨ ਕੀਤਾ, ਤਕਰੀਬਨ ਸਾਨੂੰ 6-7 ਬੰਦੇ ਮਿਲ ਗਏ ਆ, ਜਿਨ੍ਹਾਂ ਤੋਂ ਕਾਫੀ ਮਾਤਰਾ ਡਰੱਗ ਵੀ ਮਿਲੀ ਹੈਗੀ ਆ ਤੇ ਡਰੱਗ ਮਨੀ ਵੀ ਮਿਲੀ ਆ। ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਪਿਛਲੀ ਰਾਤ ਲੁਧਿਆਣਾ ਵਿੱਚ ਵੀ ਮਤਲਬ ਰੇਡ ਕੀਤੀ ਗਈ ਹੈ ਤਾਂ ਕਾਫੀ ਜਿਹੜੇ ਘਰਾਂ 'ਚ ਘਰ ਢਾਏ ਗਏ ਨੇ, ਤਾਂ ਦੇਖਿਆ ਗਿਆ ਕਿ ਮਤਲਬ ਕਿਸ ਤਰ੍ਹਾਂ ਕਿੰਨਾ ਕੁ ਉਹ ਦੇਖਦੇ ਸੀ?
ਮਾਨਯੋਗ ਸੀਪੀ ਸਾਹਿਬ ਦਾ ਹੁਕਮ ਹੈ ਵੀ ਅਸੀਂ ਲੁਧਿਆਣੇ ਨੂੰ ਡਰੱਗ ਫ੍ਰੀ ਕਰਕੇ ਛੱਡਣਾ। ਇਸੇ ਤਰੀਕੇ ਨਾਲ ਬਾਕੀ ਸਬ ਡਿਵੀਜ਼ਨ 'ਚ ਵੀ ਰੇਡ ਹੋ ਰਹੀ ਹੈ। ਅੱਜ ਸਾਡੀ ਸਬ ਡਿਵੀਜ਼ਨ ਇੱਥੇ ਸਾਹਨੇਵਾਲ ਕੀਤਾ, ਬਾਕੀ ਸਬ ਡਿਵੀਜ਼ਨਾਂ 'ਚ ਵੀ ਆਪਣੀ ਆਪਣੀ ਸਬ ਡਿਵੀਜ਼ਨ 'ਚ ਰੇਡਾਂ ਹੋ ਰਹੀਆਂ ਨੇ ਤੇ ਡਰੱਗ ਦੇ ਅਗੇਂਸਟ ਸੀਪੀ ਸਾਹਿਬ ਦੇ ਇਹ ਹੁਕਮ ਹੀ ਹੈ ਵੀ ਬਿਲਕੁਲ ਜ਼ੀਰੋ ਟੋਲਰੈਂਸ ਹੈ ਅਗੇਂਸਟ ਡਰੱਗ।
ਕਿੰਨੇ ਕੁ ਮਤਲਬ ਕਾਬੂ ਕੀਤੇ ਗਏ?
ਅੱਜ ਹੀ 6-7 ਬੰਦੇ ਰਾਉਂਡ ਅਪ ਕਰ ਲਏ ਤੇ ਬਾਅਦ ਤੁਹਾਨੂੰ ਬਰੀਫ ਦੱਸ ਦਾਂਗੇ।
ਜਿਸ ਤਰ੍ਹਾਂ ਕੋਈ ਸਮਾਨ ਬਰਾਮਦ ਹੋਇਆ ਜੀ?
ਉਹ ਤੁਹਾਨੂੰ ਬਾਅਦ ਚ ਬਰੀਫ ਸਾਰਾ ਦੱਸ ਦਾਂਗੇ।